ਪੰਜਾਬ ਕੇਸਰੀ ਕਿਨ ਨੂੰ ਕਿਹਾ ਜਾਂਦਾ ਫਿਰਾਲਾ ਲਾਲ ਪਸਰਾਏ ਜੀ ਉਹਨਾਂ ਨੂੰ ਨਾਤਮਸਤਕ ਹੋਣ ਦਾ ਮੌਕਾ ਮਿਲਿਆ ਗਦਰੀ ਵਾਪਿਆਂ ਦੀ ਧਰਤੀ ਤੇ ਆ ਕੇ ਯਾਦ ਕਰਕੇ ਉਹਨਾਂ ਨੂੰ ਮਨ ਨੂੰ ਸਕੂਨ ਵੀ ਮਿਲਿਆ ਤੇ ਇਹੀ ਮੰਗਿਆ ਕਿ ਸਮਰੱਥ ਬਖਸ਼ੀ ਦਾ ਗਿਆ ਉਹਨਾਂ ਦੇ ਪਾਏ ਹੋਪੂਰਨਿਆਂ ਤੇ ਚੱਲ ਗਏ ਦੇਸ਼ ਵਾਸਤੇ ਕੌਮ ਵਾਸਤੇ ਕੁਝ ਕਰ ਜੀਏ ਬੜਾ ਪਾਣੀ ਕਾਠਿਆ ਮੈਨੂੰ ਪਤਾ ਹੈ ਉਹ ਮੁੰਡੇ ਜਿਹੜੇ ਕਬੱਡੀ ਵਾਲੇ ਨੇ ਉਹਨਾਂ ਦੇ ਇੰਜਣ ਕਿਤੇ ਠੰਡੇ ਨਾ ਹੋ ਜਾਣ ਜਾਨਾ ਅਸਲ ਤੇ ਮੰਗਣਾ ਸਰਪੰਚ ਸਾਹਿਬ ਨੇ ਅੱਜ ਕੇ ਨਵੇਂ ਸਰਪੰਚ ਨੇ ਐਨੇ ਚਿਰ ਤਾਂ 50 ਮੰਗਾ ਗਿਰਦੇ ਬੰਦੂ ਉਹ ਛੱਪੜ ਉਹ ਤਾਂ ਨਿੱਕੜ ਤੋਂ ਛੱਪੜ ਦੇ ਵਿੱਚ ਹੀ ਵੜ ਗਏ ਸੀ ਆਪ ਹੀ ਸਿੱਧਾ ਕਹੋ ਜੀ ਛੱਪੜ ਵਾਸਤੇ ਐਨੇ ਪੈਸੇ ਚਾਹੀਦੇ ਆਪਾਂ ਦੇ ਦੇਣਾ ਹੈ ਖਜ਼ਾਨਾ ਮੰਤਰੀ ਨਾਲ ਲੈ ਕੇ ਆਇਆ ਮੈਂ ਹਰ ਮਹੀਨੇ ਜਿੰਤਾ ਬਹੁ ਮੰਗਾ ਹੋ ਜਾਂਦੀਆਂ ਪਰ ਸ਼ਾਇਦ ਇਹਨਾਂ ਨੇ ਮੰਗੀਆਂ ਵੀ ਨਹੀਂ ਜਾਂ ਮਨ ਕਰਾ ਲਿਆ ਲਿਆ ਜੀ ਮੰਨੂ ਆਹ ਦਾ ਆਲਾ ਮੰਗ ਪੱਤਰ ਨਹੀਂ ਹੇਠ ਤੱਕ ਬਣਾਇਆਣਾ ਉਹ ਨਵੇਂ ਸਰਪੰਚ ਨੇ ਕਿ ਕੋਈ ਨਹੀਂ ਕੋਈ ਮੈਂ ਵੀ ਨਮਾਈ ਰਹਾ ਪਾਈਪ ਲਾਈਨ ਮੈਂ ਜਦੋਂ ਬਸਟਾਡੇ ਤੋਂ ਮੁੜਿਆ ਤੇ ਪਾਸੇ ਨੂੰ ਲਾਲਾ ਜੀ ਦੇ ਜਨਮ ਸਥਾਨ ਤੇ ਜਾਣ ਵੇਲੇ ਉੱਥੇ ਮੈਂ ਗੱਡੀ ਖੜਾ ਲਈ ਤੇ ਉੱਥੇ ਬਜ਼ੁਰਗ ਖੜੇ ਸੀ ਉਹ ਕਹਿੰਦੇ ਸੀਵਰੇਜ ਦਾ ਮੁੱਦਾ ਮੈਂ ਕਹਿੰਦੀ ਉਹਨਾਂ ਨੇ ਤਾਂ ਮਾਂਗ ਰੱਖੀ ਹੋਵੇ ਨਾ ਉਹ ਇਹ ਬਹਿਗਾਨਾ ਕਰਦੇ ਨਾ ਕਿ ਸੀਵਰੇਜ ਦਾ ਕੰਮ ਦਾ ਖੋ ਗਿਆ ਪੈਸੇ ਦੀ ਕੋਈ ਕਮੀ ਨਹੀਂ ਉਹ ਵੀ ਕਰਕੇ ਲੁਕੰਦੇ ਪਣ ਕੀ ਗਿਆਨਿਕ 71% ਨਿਕਾਸੀ ਉਹ ਚੀਜ਼ ਆਣੀ ਹੈ ਹੈ ਨਾ ਪਾਣੀ ਨਾਲ ਨਹੀਂ ਇਹ ਦਾ ਪਾਣੀ ਆ ਹੈ ਨਾ ਫੇ ਚੱਪੜ ਫੇ ਅੱਛਾ ਕੰਨੀ ਕਤਾਰ ਹੀ ਬਣਾ ਰੱਖੀ ਹੈ ਲੱਖ ਗਾਹਮਤਨ ਨਕਸ਼ੇ ਬਣਾ ਲ ਕੇ ਪਰਪਨਾਇ ਸੀ ਰਹੀ ਥੀਏ ਹੋਰ ਕਦੇ ਵਕਤ ਚਾਹੀਦਾ ਕਰਦਾ ਪਾਣੀ ਪਾਣੀ ਦਿੱਤੀ ਜਾਂਦਾ ਨਹੀਂ ਤਾਂ ਹੋਰ ਕਦੇ ਵਕਤ ਗਰਾਊਂਡ ਨੂੰ ਅੱਛਾ ਆ ਲੇਜੀ ਨੂੰ ਨਾ ਨਾਬਲਾਣੇ ਨੂੰ ਪੈਂਦਾ ਨਾ ਮੈਂ ਸਾਰਾ ਉਸੇ ਮੈਨੂੰ ਸਾਰਾ ਲਿਖ ਕੇ ਦੇ ਦੋ ਇਹੀ ਪੈਸੇ ਵੀ ਆਪਣਾ ਇਹ ਸਾਰੇ ਤੋਂ ਲੱਗੇ ਕੰਮ ਕਰ ਰਹੇ ਪਰ ਜੇ ਤੁਸੀਂ ਢੀ ਕੋ ਤੋ ਸ਼ੁਰੂ ਕਰ ਲਾਂਗੇ ਤਾਂ ਹੋਰ ਜ਼ਿਆਦਾ ਬਕੇ ਰਹੇਗਾ ਕਿਸੀ ਜਾਣਕਾਰੀ ਨਹੀਂ ਨਹੀਂ ਅਸੀਂ ਤੋਂ ਸ਼ੁਰੂ ਕਰਾਂਗੇ ਬੜਾ ਵੱਡਾ ਟੂਰਨਾਮੈਂਟ ਹੈ ਬੜਾ ਨਾਮੀ ਟੂਰਨਾਮੈਂਟ ਕਹ ਲਾ ਕੇ ਦਾ ਔਰ ਪਿੰਡੀ ਨਾਮੀ ਕਿਉਂਕਿ ਮੇਰੇ ਨਾਲ ਐਮਐਲਏ ਮੇਰੇ ਆਲਗੋੜ ਦੀ ਹਲਕਿਆਂ ਦੇ ਤਾਮਕੋੜ ਤੋਂ ਐਮਐਲਏ ਸਾਹਿਬ ਬਾਗਿਆਪਨ ਤੋਂ ਐਮਐਲਏ ਮੋਗੇ ਤੋਂ ਐਮਐਲਏ ਇੱਥੋਂ ਜਿਹੜੇ ਤੋਂ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿੱਤਾਇਆ ਮਨਜੀਤ ਸਿੰਘ ਬਲਾਸਪੁਰ ਸਾਹ ਨਾਲ ਖੜੇ ਬਹੁਤ ਸਾਰੇ ਬੋਲ ਭਗਵਾਨ ਦੇ ਸੱਜਣ ਮੈਨੂੰ ਸਭ ਤੋਂ ਵਧੀਆ ਇਸ ਪਿੰਡ ਦੀ ਗੱਲ ਇਹ ਲੱਗੀ ਜਦੋਂ ਮੇਰੇ ਕੋਲ ਆਏ ਚੰਡੀਗੜ੍ਹ ਇਸ ਟੂਰਨਾਮੈਂਟ ਵਾਸਤੇ ਬੁਲਾਉਣ ਤਾਂ ਸਾਬਕਾ ਸਰਪੰਚ ਤੇ ਮਜੂਦਾ ਸਰਪੰਚ ਪਿੰਨੇ ਜਣੇ ਇਕੱਠੇ ਸੀ ਮੈਂ ਕਿਹਾ ਕਿ ਕਿਹੜੇ ਪਿੰਡ ਤੋਂ ਹੁਣ ਜਾਓ ਮਜੂਦਾ ਤੇ ਸਾਬਕਾ ਇਕੱਠੇ ਉਹਨਾਂ ਤਾਂ ਟੱਬਰ ਨਹੀਂ ਇਕੱਠੇ ਹੁੰਦੇ ਇੱਕ ਦੂਜੇ ਨੇ ਹਾਰੇ ਹੁੰਦੇ ਭੋਗਾਂ ਦੇ ਜਾਨ ਨੂੰ ਛੱਡ ਜਾਂਦੇ ਆ ਪਤਾ ਆਪਣਾ ਬਰਾਤਾ ਹੀ ਕਰਨ ਨੂੰ ਆੜ ਜਾਂਦੇ ਆ ਉਹਨਾਂ ਦੇ ਮੇਰੇ ਵਿਰੁੱਧ ਲੜਿਆ ਸੀ ਕੋਈ ਨਹੀਂ ਕਦੇ ਸਰਪੰਚ ਪਰ ਮੈਨੂੰ ਚੰਗਾ ਲੱਗਾ ਮੈਂ ਕਿਹਾ ਯਾਰ ਸਾਬਕਾ ਤੇ ਮਜੂਦਾ ਇਕੱਠੇ ਇਸੇ ਤਰ੍ਹਾਂ ਪਲੇਅਰਾਂ ਦਾ ਵੀ ਚੰਗਾ ਲੱਗਦਾ ਇੱਥੇ ਸਾਬਕਾ ਪਲੇਅਰ ਖੜੇ ਹੋਣਗੇ ਮੌਜੂਦਾ ਪਲੇਅਰ ਵੀ ਖੜੇ ਹੋਣਗੇ ਕਿ ਜਿਹੜੇ ਬਾਹਰ ਬੈਠੇ ਨੇ ਉਹ ਆਉਣ ਵਾਲੇ ਸਮੇਂ ਦੇ ਪਲੇਅਰ ਨੇ ਇਕੱਠੇ ਨੇ ਤੇ ਇਹ ਗਰਾਊਂਡਾਂ ਤੋਂ ਸਾਨੂੰ ਜੋਤਾਂ ਜਗਦਿਆਂ ਨੇ ਵੀ ਮੈਂ ਵੀ ਐ ਬਣੂੰਗਾ ਮੈਂ ਵੀ ਧੱਕੇ ਲਾਉਂਗਾ ਮੈਂ ਵੀ ਕੈਂਚੀਆਂ ਮਾਰੂੰਗਾ ਮੈਂ ਵੀ ਕਬੱਡੀਆਂ ਪਾਉਂਗਾ ਰੇਡਾਂ ਪਾਉਂਗਾ ਇੱਥੋਂ ਗੋਲ ਕਰੂੰਗਾ ਹਾਂ ਬਰਾਬਰੀ ਐ ਇਸ ਤਰ੍ਹਾਂ ਹੌਕੀਆ ਮੈਚ ਚੱਲ ਰਿਹਾ ਸੁਪਰਾ ਸਕੂਨ ਮਿਲਿਆ ਕਿ ਪੰਜਾਬ ਦੇ ਪਿੰਡੇ ਹੈ ਜੀ ਹੋਣੇ ਚਾਹੀਦੇ ਹੋਰ ਵੀ ਵਧੀਆ ਹੋਣੇ ਚਾਹੀਦੇ ਤਾਂ ਕਿ ਢੁੱਡੀਕੇ ਪਿੰਡ ਨੂੰ ਅਸੀਂ ਰੋਲ ਮਾਡਲ ਬਣਾ ਸਕੀਏ ਵੀ ਜਾ ਕੇ ਢੁੱਡੀਕੇ ਦੇਖਿਆਓ ਥੂੜ ਚੱਕ ਦੇਖਿਆਓ ਹਨਾ ਕਈ ਪਿੰਡ ਹੈਗੇ ਨੇ ਸਾਡੇ ਜਿੰਨਾ ਨੇ ਜਿਨ੍ਹਾਂ ਨੂੰ ਅਸੀਂ ਕਹਿਨਾ ਕਿ ਜਾ ਕੇ ਉੱਥੇ ਦੇਖਿਆਓ ਉਹਨਾਂ ਦੇ ਵਰਗਾ ਗਰਾਊਂਡ ਬਣਾਉਣਾ ਤਾਂ ਬਣਵਾ ਲਿਓ ਕਿਉਂਕਿ ਲੋਕਲ ਮੋਟਿਆਂ ਨੂੰ ਚੰਗਾ ਪਤਾ ਹੁੰਦਾ ਕਿ ਗਰਾਊਂਡ ਬਣਾਇਆ ਕਿਵੇਂ ਹੈ ਹਨ ਕੀ ਕੀ ਉੱਥੇ ਚਾਹੀਦਾ ਸੋ ਮੈਂ ਜ਼ਿਆਦਾ ਦੇ ਲੰਮਾ ਨਹੀਂ ਬੋਲਣਾ ਪਰ ਮੇਰੀ ਇੱਕ ਜੇ ਤੈਂਕੀ ਕਿਤੇ ਕੋਈ ਸਾਰੇ ਮੰਨ ਲੈਣਾ ਆਮ ਜਿਹੜੀ ਸਕੋਪੀ ਹੈ ਸਾਡੀ ਦੇ ਅਲਾਓ ਕਰੋਗੀ ਮੇਰਾ ਨਾਂ ਖਿੱਚ ਕੇ ਉਹ ਲੋਕਾਂ ਦੇ ਬਹਿ ਕੇ ਨਾ ਕਬੱਡੀ ਦੇ ਖੇਲੀ ਜੀ ਕਰਦਾ ਨਾਲ ਨਾਲ ਜੋ ਜੱਫਾ ਪੈ ਗਿਆ ਇਹ ਤਾਂ ਹੋਣ ਨੂੰ ਵੀ ਜੀ ਕਰਦਾ ਪਰ ਮੈਨੂੰ ਬਿਠਾ ਨਹੀਂ ਦਿੰਦੇ ਯਾਰ ਹਾਂ ਆਹ ਦੇਖ ਲੈਣਾ ਕੋਈ ਨਾਲ ਨਾ ਜਾਏ ਉਹ ਮੈਂ ਮੇਰਾ ਕਿਵਰ ਕਿੱਥੇ ਬਹਿਣਾ ਉਹਥੇ ਬਹਿ ਜਾਉਂ ਉਹਥੇ ਰਹਿ ਉੱਥੇ ਕਹਿੰਦਾ ਕਿੱਥੇ ਬਹਿ ਜਾ ਤੇ ਮੈਚ ਸ਼ੁਰੂ ਕਰਾਓ ਤੇ ਮੈਂ ਤਾਂ ਮੈਚ ਲੋਕਾਂ ਦੇ ਵਿੱਚ ਬਹਿ ਕੇ ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਰਹੇ ਹਾਂ ਖੇਡਦੇ ਵੀ ਰਹੇ ਹਾਂ बड़ा वॾा उमे पी कलो लॻे टूर्न आगे भाषा बि ख़राब न कम कर कबी आए भगवंत माना उहो के फे करी उहो कॾहिं रैली रख लॻे जिते तब्दील आयो ਇਹਦੀ ਕੋਈ ਨਹੀਂ ਅੱਛਾ ਬਈ ਉਹ ਸੇ ਸਾਥ ਵੀ ਹੋਣੀ ਚਾਹੀਦੀ ਬਸ ਬੱਲੇ ਬੱਲੇ ਤਾੜੀਆਂ ਮਾਰੋ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਜੌਂਦੇਵਾਸਿਰੋ ਮੰਗਾ ਤੁਹਾਡਾ ਕੋਈ ਪ੍ਰੋਬਲਮ ਨਹੀਂ ਲਗਨ ਇਹ ਤੱਕ ਲਿਖਿਆ ਜੀ ਹੋਰ ਲਿਖ ਲਿਓ ਜਦੋਂ ਅਗਲੇ ਸਾਲ ਆਉਂਗਾ ਛਾਈ ਜਨਬਰੀ ਨੂੰ ਲਾਲਾ ਜੀ 1865 ਨੂੰ ਚਾਹੁੰਦਾ ਜੀ ਹਾਂ ਨਾ ਕਿ ਜਦੋਂ ਅਗਲੇ ਛਾਈ ਜਨਬਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਕਿ ਕੋਈ ਲਾਂਬਾ ਹੈ ਜਿਹੜਾ ਉਹਦੀ ਪਿਛਲੀ ਵਾਰ ਤੋਂ ਜੀ ਆ ਅਗਲੀ ਵਾਰ ਪੰਹ ਹੋਰ ਮੰਗਾ ਰੱਖ ਲਿਓ ਤੇ ਹੋਰ ਡਵੈਲਪ ਕਰਨਾ ਹੋਰ ਸਿੰਡਾਂ ਨੂੰ ਚੁਕਾਉਣਾ ਹੈ ਗਰਾਊਂਡ ਬਣਾ ਰਹੇ ਆ ਛੱਪਰ ਠੀਕ ਕਰ ਰਹੇ ਆ ਹਨਾ ਤਾਂ ਕਿ ਉਹ ਕੋਲ ਫੜਾਉ ਚੱਲੇਗੇ ਹੌਲੀ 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 ਕੋ ਮੈਂ ਕਿਹੜੇ ਨੂੰ ਦੱਸਿਆ ਨਹੀਂ ਕਿੱਥੇ ਬੈਠੂਗਾ ਲੈ ਆਪਉ ਤਾਂ ਬੈਠੇ ਹੀ ਨਹੀਂ ਜਿੱਧਰੋਂ ਜਾਂਦੂ ਉਹ ਖੜਜੋ ਖੜਜੋ ਕੁਛ ਨਹੀਂ ਹੁੰਦਾ ਖੜਜੋ ਉਹ ਭਾਈ ਕੋਲ ਫੜਜੋ ਤਾਂ ਤੈਂ ਕਿਹਣਾ ਮੈਨੇ ਇੱਥੇ ਬੈਠੂ ਚੱਲ ਜੀ ਰਹੇ ਇੰਨਾ ਨੇ ਪੜੇ ਲਾ ਕੀ ਕਰੀਏ ਆਫਟੋਪੋਲ ਕਹਿੰਦੇ ਆ ਨੁ ਅੰਗਰੇਜ਼ੀ ਚ ਹੈ ਨਾ ਕੋਈ ਗੱਲ ਨਹੀਂ ਮੈਂ ਸ਼ੁਰੂ ਕਰਾਓ ਜੀ ਰੈਫਰੀ ਸਾਹਿਬ ਮੈਂ ਇੱਕ ਵਾਰੇ ਥੇਰਾ ਨੂੰ ਮਿਲਣਾ ਚਾਹਣਾ ਮੈਂ ਗਰਾਊਂਡ 'ਚ ਆਉਣਾ ਫਿਰ ਉਸ ਤੋਂ ਬਾਅਦ ਫਿਰ ਮੈਂ ਆਪੇ ਮੇਰੀ ਬੇਨਤੀ ਦੋਨੇ ਟੀਮਾਂ ਲਾਈਨਅਪ ਉਧਾਰੀ ਹੈ ਔਰ ਸਰਕਾਰ ਭਗਵਾਨ ਸਿੰਘ ਜੀ ਮਾਨ ਜੋ ਮੁੱਖ ਮੰਤਰੀ ਨੇ ਪੰਜਾਬ ਦੇ ਉਹਨਾਂ ਨੂੰ ਇੱਥੇ ਭਜਨ ਤੇ ਜੀਉਂ ਆਖਰੇ ਆ ਉਹਨਾਂ ਦੇ ਨਾਲ ਆਮ ਆਦਮੀ ਦੀ ਜੀਨੀ ਵੀ ਲੀਡਰਸ਼ਿਪ ਆਈ ਉਹਨਾਂ ਨੂੰ ਵੀ ਜੀਉਂ ਆਖਰੇ ਆ ਔਰ ਮੇਰੀ ਬੇਨਤੀ ਹੈ ਦੋਵਾਂ ਟੀਮਾਂ ਦਾ ਜਾਣ ਪਹਿਚਾਨ ਤੋਂ ਬਾਅਦ ਇਸ ਮੈਚ ਦੀ ਜਿਹੜੀ ਸ਼ੁਰੂਆਤ ਹੋਵੇਗੀ ਗੁਰਦੀਪਾ ਲਾਈਨਅਪ ਹੋ ਜਾਣੀ ਹੈ ਕਿਰਪਾ ਕਰਕੇ ਮੇਰੀ ਬੇਨਤੀ ਹੈ ਔਰ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਕੁਝ ਸੇਕ ਕਬੱਡੀ ਦੇ ਲਈ ਖੇਡਾਂ ਲਈ ਕਰ ਰਹੇ ਆ ਔਰ ਇੱਥੇ ਆਂਦੇ ਉਹਨਾਂ ਨੂੰ ਜੀ ਆਖਰੇ ਉਹਨਾਂ ਦੇ ਨਾਲ ਸਾਡੇ ਐਮਐਲਏ ਮਨਜੀਤ ਸਿੰਘ ਬਲਾਸੌਰ ਇਸ ਇਲਾਕੇ ਦੀ ਬਹੁਤ ਵਧੀਆ ਜ਼ਿੰਮੇਵਾਰੀ ਨਾਲ ਗੁਰਿੰਦਰਜੀਤ ਸਿੰਘ ਜੀ ਲਾਡੀ ਤੋਂ ਉਸ ਇਹ ਨਾਲ ਸਾਡੇ ਅਮਰਤਵਾਲ ਸਿੰਘ ਜੀ ਸੁਖਾਨੰਦ ਮੈਦਮਾ ਅਮਨਦੀਪ कौर ਰੋੜਾ ਜੀ ਇਸ ਜ਼ਿਲ੍ਹੇ ਦੇ ਚਾਰੇ ਹਲਕੇ ਘਾਰ ਹਲਕੇ ਆ ਵਿਧਾਨ ਸਭਾ ਦੇ ਇਹਾਰੇ ਐਮਐਲਏ ਸਾਹਿਬ ਉਹਨਾਂ ਨੇ ਵੀ ਇੱਥੇ ਆਉਂਦੇ ਸੀ ਜੀ ਆਨ ਆਖਰੇ ਨਾਲ ਸਾਡੇ ਵਿੱਤ ਮੰਤਰੀ ਸਾਹਿਬ ਨੇ ਬਹੁਤ ਵੱਡਾ ਧੰਨਵਾਦ ਹੈ ਜਿੰਨੀ ਵੀ ਆਮਦਵੀ ਦੀ ਇੱਥੇ ਲੀਡਰਸ਼ਿਪ ਆਈ ਹੈ ਔਰ ਇੱਕ ਯਾਦਗਾਰੀ ਤਸਵੀਰ ਹੋਵੇਗੀ ਤੇ ਉਸ ਤੋਂ ਬਾਅਦ ਫਿਰ ਅੱਗੇ ਇਸ ਵਧੀਆ ਮੈਚ ਦੀ ਜਿਹੜੀ ਸ਼ੁਰੂਆਤ ਹੋਵੇਗੀ ਔਰ ਦੋ ਲੋਟੀ ਵਾਲਾ ਜਾਣ ਤੇ ਜਾਣ ਤੋਂ ਬਾਅਦ ਇਹ ਇੱਕ ਵਧੀਆ ਮੈਚ ਖੇੜਾ ਜਾਵੇਗਾ ਔਰ ਸਾਡੀ ਸੀਐਮ ਸਰਦਾਰ ਭਗਵਾਨ ਸਿੰਘ ਜੀ ਮਾਨ ਜਿਹੜੇ ਸ਼ਹੀਦਾਂ ਦੀ ਧਰਤੀ ਤੇ ਆਏ ਆ ਮੇਰੀ ਬੇਨਤੀ ਹੈ ਜੱਗੀ ਲੋਪੋ ਮਾਲਵਾ ਕਲੱਬ ਜੱਗੀ ਲੋਪੋ ਕਿਰਪਾ ਕਰਕੇ ਟੀਮ ਆ ਜਾਏਗੀ ਖਨੌਰ ਸਾਹਿਬ ਦੀ ਟੀਮ ਜਿਹੜੀ ਸਾਡੇ ਕੋਲ ਬਸਜੀ ਹੈ ਇੱਕ ਟੀਮ ਮਾਕੇ ਰੇ ਕਬਾਲੇ